ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ YouTube Kingra dairy farm ਤੇ। ਜਿਹੜੇ ਵੀਰ ਮੇਰੇ ਚੈਨਲ ਨਵੇਂ ਜੁੜੇ, ਲਾਈਕ, ਸ਼ੇਅਰ, ਸਬਸਕ੍ਰਾਈਬ ਕਰੋ। ਇਦਾਂ ਦੀ ਵੀਡੀਓ ਬਣਾਉਣ ਵਾਸਤੇ ਸੰਪਰਕ ਨੰਬਰ ਹੈਗਾ ਜੀ 9501634323, 9501634323। ਅੱਜ ਫੇਰ ਮੇਰੇ ਆਪਣੇ ਪਿੰਡ ਭਾਈਰੂਪਾ ਵਿੱਚ ਪਹੁੰਚੇ ਆ, ਲੰਗਰ ਦੇ ਅਗਵਾੜ ਦੇ ਵਿੱਚ। ਆ ਬਾਈਆਂ ਕੋਲੇ ਮੱਝ ਆ ਇੱਕ ਬਹੁਤ ਵੱਡੇ ਕੱਦ ਕਾਠ ਦੀ ਤੇ ਚੰਗੇ ਥਣ ਲੇਵੇ ਦੀ ਤੇ ਦੁੱਧ ਦੀ ਬਾਈ ਗਾਰੰਟੀ ਦਾ। ਬਾਕੀ ਤੁਹਾਨੂੰ ਤੁਹਾਡੇ ਸਾਹਮਣੇ ਬਾਈ ਦੇ ਵਿਚਾਰ ਹਾਜ਼ਰ ਕਰਾਂਗੇ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਪਹਿਲਾਂ ਆਪਣਾ ਨਾਮ ਤੇ ਐਡਰੈਸ ਦੱਸ ਦਿਓ ਫੁੱਲ।
ਨਾਮ ਮੇਰਾ ਵੀਰੇ ਰਘਵੀਰ ਸਿੰਘ ਹੈ।
ਹਾਂਜੀ।
ਅਗਵਾੜ ਲੰਗਰ ਦਾ, ਪਿੰਡ ਭਾਈਰੂਪਾ, ਤਹਿਸੀਲ ਰਾਮਪੁਰਾ ਫੂਲ, ਜ਼ਿਲ੍ਹਾ ਬਠਿੰਡਾ।
ਮੋਬਾਈਲ ਨੰਬਰ ਜੀ?
9436 75748।
757 7 60 75748।
48। 7। ਹਾਂਜੀ।
ਇਹ ਬਾਈ ਦਾ ਮੋਬਾਈਲ ਨੰਬਰ ਆ। ਇਹ ਝੋਟੀ ਕਿਹੜਾ ਸੂਆ?
ਇਹ ਬਾਈ ਦੂਜੇ ਸੂਏ ਸੂਣੀ ਆਪਣੇ ਕੋਲ।
ਪਹਿਲੇ ਸੂਏ ਤੁਹਾਡੇ ਕੋਲੇ ਕਿੰਨਾ ਦੁੱਧ ਦਿੱਤਾ? ਸੱਚੀ ਸੱਚੀ ਗੱਲ ਦੱਸੋ।
12 ਕਿਲੋ ਦੁੱਧ ਬਾਈ ਅਸੀਂ ਚੋਂਦੇ ਰਹੇ ਹਾਂ, ਸਾਡੇ ਘਰ ਦੀ ਹੈ।
ਹਾਂਜੀ।
ਤੇ ਆ ਸਾਰਾ ਮਾਲ ਸਾਡਾ ਘਰ ਦਾ ਹੀ ਹੈ।
ਵਪਾਰ ਤਾਂ ਨਹੀਂ ਕਰਦੇ?
ਵਪਾਰ ਨਹੀਂ ਆਪਾਂ ਕਰਿਆ, ਨਾ ਮੰਡੀ ਤੇ ਗਏ ਨਾ ਜਾਣਾਗਾ।
ਦੇਖੋ ਜੀ, ਲੰਗਰ ਦੇ ਅਗਵਾੜ ਦੇ ਵਿੱਚ ਨਾ ਸਾਡੇ ਭਾਈ ਕੇ ਪਰਿਵਾਰ ਰਹਿੰਦੇ ਆ ਤੇ ਇਹਨਾਂ ਦੇ ਸਿਰ ਤੇ ਸਾਡਾ ਪਿੰਡ ਵੱਜਿਆ ਵਾ। ਬਾਕੀ ਇਹ ਝੂਠ ਨਹੀਂ ਮਾਰਦੇ, ਕਿਉਂ ਬਾਬੇ ਭਾਈ ਰੂਪਚੰਦ ਦੀ ਅੰਸ਼ ਦੇ ਵਿੱਚੋਂ ਆ। ਬਾਈ ਜਿੰਨੀਆਂ ਕਹਿੰਦਾ ਮੈਂ ਸੱਚੀਆਂ ਗੱਲਾਂ ਦੱਸੂਗਾ। ਪਹਿਲੇ ਸੂਏ ਝੋਟੀ ਨੇ 12-13 ਲੀਟਰ ਦੁੱਧ ਦਿੱਤਾ, ਮੋਹਰਾ ਨਸਲ ਦੇ ਵਿੱਚ ਪੈਂਦੀ ਆ। ਤੇ ਬਾਕੀ ਥਣ ਲੇਵਾ ਤੁਹਾਨੂੰ ਦਿਖਾ ਦਿੰਨੇ ਆ। ਦਿਨ ਕਿੰਨੇ ਰਹਿੰਦੇ ਵੀਰ?
ਦਿਨ ਇਹਦੇ ਬਾਈ 5 ਰਹਿੰਦੇ ਹਜੇ।
ਤੇ ਤੁਹਾਡੇ ਹਿਸਾਬ ਦੇ ਨਾਲ ਕਿੰਨਾ ਦੁੱਧ ਕੱਢ ਦੂ ਐਤਕੀ?
ਐਤਕੀ 15 ਪਲੱਸ ਹੋਊਗੀ।
ਹੋਊਗੀ?
ਹਾਂ, ਲਾਜ਼ਮੀ, ਜਿਹੜੇ ਹਿਸਾਬ ਨਾਲ ਸਾਨੂੰ ਝੋਟੀ ਤਿਆਰ ਲੱਗਦੀ ਹੈ।
ਹਾਂਜੀ।
ਹਾਂ, 15 ਪਲੱਸ ਹੋ ਜੂਗੀ ਐਤਕੀ।
ਤੇ ਜਾਇਜ਼ ਜੀ ਦੇਵੋਗੇ ਕਿੰਨੇ ਦੀ? ਬਸ ਉਨਾ ਹੀ ਰੇਟ ਕਰਿਓ।
ਇਹ ਬਾਈ ਇੱਕ 30 ਦੀ ਦੇਵਾਂਗੇ, ਵਿੱਚੋਂ ਮਾਣ ਤਾਣ ਕਰ ਦਾਂਗੇ ਬਸ।
ਮਾਣ ਤਾਣ ਕਰ ਦੋਗੇ?
ਹਾਂ, ਮਾਣ ਤਾਣ ਕਰ ਦਾਂਗੇ।
25 ਦੇ ਦੋਗੇ?
ਚਲ ਕੋਈ ਨਹੀਂ, ਐ ਤਾਂ ਕਰ ਦਾਂਗੇ। ਹਾਂ।
ਹਾਂ, ਬਾਈ ਕਹਿੰਦਾ 25 ਪੁੱਚੀ ਦੀ। ਬਾਕੀ ਬਾਈ ਮੋਬਾਈਲ ਨੰਬਰ ਲਾਵਾਂਗੇ ਵੀਰ ਦਾ ਸਕਰੀਨ ਦੇ ਹੇਠਾਂ ਤੇ ਮੋਬਾਈਲ ਤੇ ਤੁਹਾਡੀ ਗੱਲਬਾਤ ਹੋਊਗੀ। ਲੋਕੇਸ਼ਨ ਬਾਰੇ ਵੀ ਪਤਾ ਕਰੋ ਤੇ ਬਾਕੀ ਰੇਟ ਵੀ ਮੰਗਣ ਵਾਲਾ ਤਾਂ ਮੰਗਦਾ ਹੁੰਦਾ ਤੇ ਗੁੰਜਾਇਸ਼ ਤਾਂ ਹੁੰਦੀ ਆ ਬਾਈ ਮਾੜੀ ਮੋਟੀ, ਕੋਈ ਗੱਲ ਨਹੀਂ, ਹੋ ਜਾਂਦਾ ਹੁੰਦਾ। ਤੇ ਜਿੱਥੋਂ ਤੱਕ ਮੇਰੀ ਵਿਚਾਰ ਆ ਵੀ ਝੋਟੀ ਦਾ ਜੇ ਸਿੰਗ ਸਪਟਾ ਮੂੰਹ ਆ, ਠੰਡੀ ਸੀਲ ਆ, ਹੁਣ ਆਹ ਦੇਖ ਲਓ ਆਰਾਮ ਨਾਲ ਖੜੀ ਗਾਲਾਂ ਕਰੀ ਜਾਂਦੀ ਆ। ਤੇ ਬਾਕੀ ਹੱਥ ਫੇਰ ਕੇ ਦਿਖਾ ਦਿੰਦੇ ਆ ਤੁਹਾਨੂੰ। ਤੇ ਬਾਈ ਇਹ ਕੋਈ ਘਰੇ ਰੱਖਣ ਵਾਲਾ ਲੈ ਜੇ, ਬਣ ਕੇ ਕਿੰਨਾ ਚਿਰ ਦੁੱਧ ਦੇ ਦਿੰਦੀ ਆ?
ਇਹ ਬਾਈ 7 ਮਹੀਨੇ ਅਸੀਂ ਚੋਈ ਹੈ।
7 ਮਹੀਨੇ?
ਪਿਛਲੇ ਸੂਏ, ਹਾਂ, ਬਣ ਕੇ।
ਠੀਕ।
ਬਾ 2.5-3 ਮਹੀਨੇ ਦੇ ਪਸ਼ੂ ਬਣ ਜਾਣਾ, 2 ਮਹੀਨੇ ਦੇ ਲੱਗ ਤਾਂ।
ਸੀਮਨ ਪਤਾ ਕਿਹੜਾ ਰਖਾਇਆ ਇਹਦੇ?
ਝੋਟੇ ਤੋਂ ਕਰਾਈ ਹੈ ਵੀ ਆਪਣੇ ਗੁਆਂਢ ਵਧੀਆ ਮੋਹਰਾ ਦਾ।
ਮੋਹਰਾ ਨਸਲ ਦਾ?
ਹਾਂ, ਆਹ ਜੱਗੂ ਕੋਲ ਆਪਣੇ ਕੋਲ ਪੂਰਾ ਵਧੀਆ, 1.5 ਲੱਖ ਦਾ ਲਿਆ ਸੀ ਉਹਨੇ ਪਿਛਲੇ ਸਾਲ।
ਠੀਕ ਆ ਬਾਈ, ਮੋਹਰਾ ਨਸਲ ਦਾ ਝੋਟਾ ਹੈਗਾ ਸਾਡੇ ਇੱਥੇ।
ਹਾਂ।
ਉਹ ਤੋਂ ਕ੍ਰਾਸ ਕਰਾਈ ਵੀ ਆ ਤੇ ਬਾਕੀ ਉਹ ਵੀ ਮੇਰੇ ਹਿਸਾਬ ਨਾਲ ਚੰਗੀ ਸੀਮਨ ਦਾ ਹੀ ਆ। ਤੇ ਬਾਕੀ ਬਾਈ ਜਿਵੇਂ ਕਹਿੰਦੇ ਹੁੰਦੇ ਆ ਨਸਲ ਤਾਂ ਬਣਾਏ ਤੋਂ ਬਣਦੀ ਆ। ਹੁਣ ਇਹ ਝੋਟੀ ਤੋਂ ਬੱਚੇ ਜਿੰਨੇ ਚੰਗੇ ਮਰਜ਼ੀ ਮੋਹਰਾ ਨਸਲ ਦੇ ਲੈ ਸਕਦੇ।
ਆ ਝੋਟੀ ਇਹਦੀ ਪਿਛਲੇ ਸੂਏ ਦੀ ਆ।
ਹਾਂ ਬਾਈ, ਝੋਟੀ ਦਿਖਾ ਦਿੰਦੇ ਤੁਹਾਨੂੰ ਪਿਛਲੇ ਸੂਏ ਦੀ।
ਆ ਪਰਲੀ।
ਆਹ ਇਹਦੇ ਪਹਿਲੇ ਸੂਏ ਦੀ ਝੋਟੀ ਆ।
ਹਾਂ, ਬਹੁਤ ਕੱਦ ਕਾਠ ਨਾਲ ਪੂਰਾ ਖੁੱਲਾ ਦੁੱਧ ਛੱਡ ਕੇ
ਸਾਲ ਕੁ ਦੀ ਮਸਾਂ ਹੋਣੀ ਆ ਬਾਈ ਇਹ ਨਾ।
ਹਾਂ ਹਾਂ, ਖੁੱਲਾ ਦੁੱਧ ਛੱਡ ਕੇ ਪਾਲੀ ਵੇ ਝੋਟੀ ਸਾਡੀ, ਇਹ ਵੀ ਪੂਰੀ ਸੋਹਣੀ ਹੈ।
ਹਾਂਜੀ, ਤੇ ਬਾਕੀ ਬਾਈ ਕਈਆਂ ਨੂੰ ਉਹਦਾ ਸ਼ੌਂਕ ਹੁੰਦਾ ਬਰੀਡ ਦਾ। ਹੁਣ ਜੇ ਕੋਈ ਬਰੀਡਰ ਬੰਦਾ ਲੈ ਜੇ ਤੇ ਚੰਗਾ ਸੀਮਨ ਭਰਾ ਕੇ ਉਹ ਜਿਹੋ ਜਿਹਾ ਮਰਜ਼ੀ ਬੱਚਾ ਲੈ ਸਕਦੇ ਆ। ਬਾਈ ਖੋਲ ਕੇ ਦਿਖਾ ਦਿਓ।
ਪਰੇ ਹੋ ਜਾ। ਐਂ ਬਾਹਰ ਕੱਢੂੰਗਾ।
ਕੱਢ ਲਓ ਕੋਈ। ਦੇਖੋ ਜੀ, ਥੋੜਾ ਹੌਲੀ ਤੋਰੋ।
ਆ
ਝੋਟੀ ਵਾਕਈ ਮਸਾਂ
ਇਹ ਬਾਹਰ ਨਾ ਕੱਢੀਆਂ ਕਦੇ।
8-7 ਦਿਨ ਤਾਂ ਲੈ ਜੂ ਹਲੇ ਨਾ।
ਹਾਂ ਹਾਂ।
ਕਿੰਨੇ ਦਿਨ ਕਿਹਾ ਰਹਿੰਦੇ ਇਹ ਚ?
ਇਹਦੇ 4 ਦਿਨ ਹਜੇ।
4 ਦਿਨ ਰਹਿੰਦੇ ਆ ਬਸ, ਇੱਕ ਦੋ ਦਿਨ ਉੱਤੇ ਲੈ ਜਾਂਦਾ ਪਸ਼ੂ।
ਹਾਂ।
ਬਾਕੀ ਝੋਟੀ ਬਈ ਸਮੀ ਵੀ ਆ, ਜਿਵੇਂ ਕਹਿੰਦੇ ਨੇ ਪੰਜਾਬੀ ਚ ਕਹਿੰਦੇ ਨੇ ਛੜੱਪੇ ਮਾਰਦੀ ਫਿਰਦੀ ਆ, ਇਹੋ ਜੀ ਗੱਲ ਨਹੀਂ ਹੈਗੀ। ਬਾਈ ਖਾਣ ਪੀਣ ਨੂੰ ਖੁੱਲੀ ਆ, ਜਿਹੜਾ ਕੋਈ ਮਰਜ਼ੀ ਪਾਵੇ।
ਹਾਂ ਹਾਂ, ਖਲ ਜਿਵੇਂ ਮਰਜ਼ੀ, ਖਲ ਖੁਲ ਸਾਰਾ ਕੁਛ ਕੁਛ ਮਰਜ਼ੀ ਪਾਈ।
ਖੁਰਾਕ ਖਰੂਕ ਪਾਉਂਦੇ ਤੁਸੀਂ?
ਹਾਂ, ਖੁਰਾਕ ਪਾਉਣੇ ਬਈ, ਸੀਸ ਕੰਪਨੀ ਦੀ ਆਪਾਂ ਖੁਰਾਕ ਪਾਉਣੇਗੇ। ਨੈਸ਼ਨਲ ਡੇਅਰੀ ਤੇ ਦੁੱਧ ਪੈਂਦਾ ਹੈਗਾ।
ਬਾਈ ਕਹਿੰਦਾ ਜਿਹੜਾ ਕੋਈ ਮਰਜ਼ੀ ਪਾਈ ਜਾਊ, ਬਾਕੀ ਖਾਣ ਪੀਣ ਦੀ ਖੁੱਲੀ ਆ।
ਤੇ ਫੈਟ ਇਹਦੀ ਬਈ 7.5 ਸੱਜਰ ਦੀ ਆਉਂਦੀ ਹੈਗੀ ਜਦੋਂ 10 ਦਿਨ ਸੂਈ ਨੂੰ ਹੋ ਗਏ।
ਫੈਟ ਬਾਈ ਕਹਿੰਦਾ ਬਹੁਤ ਵਧੀਆ ਹੁੰਦੀ ਆ ਤੇ ਰੇਟ ਤਾਂ ਬਾਈ ਨੇ ਦੱਸਤਾ, ਬਾਕੀ ਨੰਬਰ ਲਾਵਾਂਗੇ ਸਕਰੀਨ ਤੇ।
ਹਾਂ।
ਕਨੈਕਟ ਕਰਕੇ ਤੁਸੀਂ ਖਰੀਦ ਸਕਦੇ ਹੋ। ਓਕੇ ਬਾਏ, ਸਤਿ ਸ੍ਰੀ ਅਕਾਲ।